ਥਾਣਾ ਜ਼ੀਰਕਪੁਰ, ਜ਼ਿਲ੍ਹਾ ਮੋਹਾਲੀ ਅੰਦਰ ਜਿਸਮ ਫਰੋਸ਼ੀ ਜਿਸਮ ਫਰੋਸ਼ੀ ਦੇ ਧੰਦੇ ਤਹਿਤ ਦੋ ਗ੍ਰਿਫਤਾਰ ਕੀਤੇ ਹਨ। ਕੱਲ ਥਾਣਾ ਜ਼ੀਰਕਪੁਰ ਇੱਕ ਇੱਕ ਮੈਡੀਕਲ ਚਿੱਟ ਮੌਸੂਲ ਹੋਈ ਸੀ ਇੱਕ ਲੜਕੀ ਵੱਲੋਂ ਕਿ ਉਹਨੇ ਇਲਜ਼ਾਮ ਲਾਇਆ ਸੀ ਕਿ ਰਾਣਾ ਹਾਈਵੇ ਹੋਟਲ ਜ਼ੀਰਕਪੁਰ, ਜੋ ਕਾਲਕਾ ਹਾਈਵੇ ਤੇ ਹੈ ਪੰਚਕੂਲਾ ਰੋਡ ਤੇ, ਉੱਥੇ ਜਿਹੜੀ ਇੱਕ ਔਰਤ ਹੈ ਤੇ ਇੱਕ ਹੋਟਲ ਦਾ ਹੋਰ ਮਾਲਕ ਹੈ ਜਿਹੜਾ, ਉਹ ਰਲ ਕੇ ਧੰਦਾ ਚਲਾਉਂਦੇ ਹਨ। ਤੇ ਉਹਦੀ ਐਮਐਲਆਰ ਤੇ ਜੋ ਸੱਟਾਂ ਸੀ, ਉਹਦੇ ਬਿਆਨ ਲਿਖਣ ਤੋਂ ਬਾਅਦ ਮੁਕੱਦਮਾ ਨੰਬਰ ਪੰਜ ਸੌ ਪੰਤਾਲੀ ਜਦੋਂ ਤਿੰਨ ਸੌ ਸੱਤਰ, ਤਿੰਨ ਸੌ ਤੇਈ, ਤਿੰਨ ਸੌ ਇਕਤਾਲੀ, ਇੱਕ ਸੌ ਵੀਹ ਵੀ ਮੋਰਲ ਐਕਟ ਦਾ ਦਰਜ ਕੀਤਾ ਗਿਆ। ਦੌਰਾਨੇ ਤਫਤੀਸ਼ ਉਸ ਹੋਟਲ ਨੂੰ ਚਲਾਉਣ ਵਾਲੀ ਔਰਤ ਅਤੇ ਉਹਦਾ ਸਾਥੀ ਮੁਹੰਮਦ ਕੇਸਰ, ਜੋ ਮੋਹਾਲੀ ਜਾਗਰਾ ਚੰਡੀਗੜ੍ਹ ਦਾ ਰਹਿਣ ਵਾਲਾ ਹੈ, ਨੂੰ ਗ੍ਰਿਫਤਾਰ ਕੀਤਾ ਗਿਆ। ਮਾਨਯੋਗ ਐਸਐਸਪੀ ਸਾਹਿਬ ਨਵਜੋਤ ਸਿੰਘ ਮਾਹਲ, ਜ਼ਿਲ੍ਹਾ ਮੋਹਾਲੀ ਵੱਲੋਂ ਸਖਤ ਗਾਈਡਲਾਈਨ ਦਿੱਤੀਆਂ ਗਈਆਂ ਕਿ ਜਿਹੜੇ ਅਜਿਹਾ ਧੰਦਾ ਕਰਨ ਵਾਲੇ, ਮਨੁੱਖੀ ਤਸਕਰੀ ਕਰਨ ਵਾਲਿਆਂ ਦੇ ਖਿਲਾਫ ਲੋੜੀਂਦੀ ਕਾਰਵਾਈ ਕੀਤੀ ਜਾਵੇ। ਇਹ ਕਾਰਵਾਈ ਜਿਹੜੀ ਹੈ ਲਗਾਤਾਰ ਜਾਰੀ ਰਹੇਗੀ। ਅਜਿਹੇ ਵਾਰਦਾਤਾਂ ਜਿਹੜੀਆਂ ਹੋਟਲਾਂ 'ਚ, ਸਪਾ ਸੈਂਟਰਾਂ 'ਚ ਕਰਦੇ ਆ, ਉਹਨਾਂ ਨੂੰ ਸਖਤ ਤਾੜਨਾ ਹੈ ਕਿ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਵੇਗੀ। Thank you.